Your love is rated X. That means you're extra, extra, extraordinary.
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ? ਨਵੀਂ ਵੀਡੀਓ, ਨਵੇਂ ਵਲੌਗ, ਤੁਹਾਡਾ ਸਵਾਗਤ ਹੈ ਭਰਾ। ਅੱਜ ਅਸੀਂ ਚੱਲੇ ਆ ਜੀ ਚੰਡੀਗੜ੍ਹ ਸਾਈਡ। ਸਾਡਾ ਜਿਹੜਾ ਰਮਨ ਹੈਗਾ ਉਹ ਕਿਸੇ ਮੁਸੀਬਤ 'ਚ ਫਸ ਗਿਆ। ਪ੍ਰੋਬਲਮ ਦਰਅਸਲ ਨੂੰ ਦੱਸਾਂਗੇ ਬਾਅਦ ਚ ਵਲੌਗ ਦੇ ਚੱਲਦੇ ਚੱਲਦੇ। ਇਹ ਮੇਰਾ ਭਰਾ ਬੰਟੀ ਤੇ ਇਹਨੇ ਬਾਈ ਨੇ ਜਾਣਾ ਸੀ ਚੰਡੀਗੜ੍ਹ ਕਿਸੇ ਕੰਮ, ਵਰਿੰਦਰ ਇਹਨੇ ਜਾਣਾ ਸੀ ਚੰਡੀਗੜ੍ਹ ਤੇ ਅਸੀਂ ਇਹਨੂੰ ਕਿਹਾ ਵੀ ਸਾਨੂੰ ਲਿਫਟ ਦੇ ਦੀ ਯਾਰ, ਅਸੀਂ ਬੱਸ ਤੇ ਜਾਂਦੇ ਸੋਹਣੇ ਨਹੀਂ ਲੱਗਦੇ ਹੈਗੇ। ਮੇਰੇ ਨਾਲ ਹੈਗੇ ਵਿੱਕੀ, ਅੰਕਿਤ, ਰਮਨ ਸਾਡਾ ਉੱਥੇ ਹੀ ਆ। ਠੀਕ ਹੈ ਜੀ, ਹੁਣ ਅਸੀਂ ਪਹੁੰਚ ਗਏ ਭਿੱਖੀ,
ਉੱਥੇ ਆ ਕੇ ਮਿਲਦੇ
ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਸਾਰਾ ਵਿਊ ਦਿਖਾਵਾਂ, ਘੱਟੋ ਘੱਟ ਬਾਈ ਦੋ ਵਲੌਗ ਬਣਨਗੇ ਇਸ ਵਾਰ ਤੇ ਮਜ਼ਾ ਆਊਗਾ ਪੂਰਾ ਫੁੱਲ। ਚੰਡੀਗੜ੍ਹ ਵੀ ਲੈ ਕੇ ਚੱਲਾਂਗੇ ਤੁਹਾਨੂੰ, ਉੱਥੇ ਦਿਖਾਵਾਂਗੇ ਸਾਰਾ ਕੁਝ, ਟੱਪ ਛੱਪ ਜੋ ਵੀ ਹੁੰਦਾ ਹੋਇਆ ਹਨਾ। ਤੇ ਰਾਤ ਨੂੰ ਜਾ ਰਹੇ ਆ, ਬਾਕੀ ਦੱਸਣ ਦੀ ਲੋੜ ਹੀ ਨਹੀਂ ਤੁਹਾਨੂੰ।
ਚਲੋ ਬਾਕੀ ਜਿਹੜਾ ਜਹਾਜ਼ ਆਪਾਂ ਉੱਤੇ ਵੀ ਝੂਟਾ ਲੈਣਾ।
ਕਿਹੜਾ ਜਹਾਜ਼? ਕਿਹੜਾ
ਜਿਹੜਾ ਜਹਾਜ਼ ਨਹੀਂ ਝੂਟਾ ਮਿਲਦਾ ਉੱਥੇ ਆਪਣੇ ਤੇ ਉਹ 17 ਵਾਲਾ ਜਿਹੜਾ ਉਹ ਹੈ ਅੱਡਾ ਨਹੀਂ ਹੈਗਾ, ਉਹਦੇ ਲਈ ਜਹਾਜ਼ ਤੇ ਵੀ ਝੂਟਾ ਮਿਲਦਾ, ਆਪਾਂ ਉਹ ਵੀ ਲੈ ਕੇ ਆਵਾਂਗੇ ਐਤਕੀ।
ਚੱਲ ਜਿਹੜਾ ਵੀ ਹੋਇਆ ਸਾਰਾ ਕੁਝ ਕਰਾਂਗੇ। ਮੈਂ 22 ਚ ਵੀ ਜਾ ਕੇ ਆਵਾਂਗੇ, 17 ਚ ਵੀ ਜਾਵਾਂਗੇ ਤੇ ਕਰਕੇ ਆਉਣਾ ਸਾਰਾ ਇੰਜੋਏ। ਬੰਟੀ ਸਾਡਾ ਜਾਊਗਾ, ਬੰਟੀ ਨੇ ਵੀ ਜਾਣਾ, ਬੰਟੀ ਨੇ ਜਾਣਾ। ਤੂੰ ਕਿਹੜੀ ਸਾਈਡ ਜਾਣਾ?
ਅਸੀਂ ਜਾਵਾਂਗੇ ਵੀਰੇ ਕਸੌਲੀ ਰੋਡ ਤੇ ਰੈਸਟੋਰੈਂਟ ਬਣਿਆ ਹੋਇਆ ਬਹੁਤ ਵਧੀਆ, ਮੈਨੂੰ ਨਾਮ ਦਾ ਮੈਨੂੰ ਵੀ ਨਹੀਂ ਪਤਾ, ਜਿੱਥੇ ਲੈ ਗਏ ਚਲੇ ਜਾਵਾਂਗੇ।
ਇਹ ਬਾਈ ਹਰੇ ਲੱਗ ਜਾਣਗੇ, ਇਹਨਾਂ ਦੀ ਅਲੱਗ ਟੀਮ ਆ ਗਈ, ਮਤਲਬ ਬੈਂਕਿੰਗ ਦੇ ਨੇ ਬਾਈ ਹਰੇ, ਤੇ ਉੱਥੇ ਜਾਣਗੇ ਅੱਗੇ ਤੋਂ ਅੱਗੇ। ਇਹ ਆਪਾਂ ਨੂੰ ਰਸਤੇ ਛੱਡੂ।
In 200 meters, turn left onto Bhikhi Barnala Road.
Bhikhi ਕਿੱਥੇ?
ਭੁੱਕੀ ਪਈ ਓਏ, ਡੋਡੇ ਡੋਡੇ
ਦਿਖਾਈ।
ਪਏ ਨੇ, ਪਏ ਨੇ।
ਚੱਲ ਓਏ ਆ ਤੂੰ ਕੋਈ ਨਾ ਫਿਰ।
ਕਾਲੀਫਲਾਵਰ
ਇਹਨੂੰ ਕੱਟ ਕੇ ਦਿਖਾ ਦਿੰਦਾ।
ਪੋਲੀਫਲਾਵਰ
ਹੈਗੇ ਆ, ਡੋਡੇ ਨੇ।
ਡੋਡੇ ਨੇ।
ਡੋਡੇ ਹੋਣਗੇ ਫਿਰ ਕੋਈ ਗੱਲ ਨਹੀਂ, ਵੀਡੀਓ ਵਿੱਚ ਫਿਰ ਕਿੱਡੀ ਗੱਲ ਆ ਯਾਰ ਡੋਡਾ।
ਇਹ ਕਿਸੇ ਕੰਮ
ਇਹ ਕੋਈ ਚੰਗੀ ਚੀਜ਼ ਹੁੰਦੀ ਹੈ, ਇਹ
ਸਿਹਤ ਵਾਸਤੇ।
ਸਿਹਤ ਵਾਸਤੇ ਚੰਗੀ ਚੀਜ਼ ਹੈ, ਇੱਕ ਖੇਤੀ ਹੈ ਇਹ ਇੱਕ ਤਰ੍ਹਾਂ ਦੀ, ਇਹ ਗਲਤ ਥੋੜੀ ਨਾ।
ਘਰੇ ਬੀਜ ਸਕਦੇ ਹੋ।
ਜੇ ਆਪਾਂ ਹੁਣ ਗੱਲਾਂ ਕਰੀਏ ਜੇ ਕੋਇਨ ਦੀਆਂ ਜਾਂ ਚਿੱਟੇ ਦੀਆਂ, ਫਿਰ ਤਾਂ ਗੱਲ ਮਾੜੀ ਆ ਹਨਾ। ਇਹ ਜਦੋਂ ਕੋਈ ਮਾੜੀ ਗੱਲ
ਸ਼੍ਰੀ ਡੋਡਾ।
ਚਲੋ
ਚਲੋ ਬਈ ਹੁਣ ਚੱਲਦੇ ਆਪਾਂ ਲੰਮੇ ਰੂਟ ਤੇ। ਚਲੋ ਵੱਡਿਓ।
500 meters, turn left at Swa Road.
ਗੱਡੀ ਬਦਲਦੀ ਹੈ ਜੀ, ਬੰਟੀ ਦੀ ਗੱਡੀ ਯੂਨੀਵਰਸਿਟੀ ਖੜ੍ਹਾਤੀ ਹੈ, ਹੁਣ ਚਲਾ ਗਿਆ ਬੰਟੀ ਦੇ ਦੋਸਤ ਨਾਲ, ਉਸ ਤੋਂ ਬਾਅਦ ਅੱਗੇ ਚੰਡੀਗੜ੍ਹ। ਸਫ਼ਰ ਲੰਬਾ ਗਾ, ਹੌਲੀ ਹੌਲੀ ਤੈਅ ਹੁੰਦਾ ਜਾ ਰਿਹਾ ਹੈਗਾ। ਸ਼ਰਮ ਆਈ ਜਾਂਦੀ ਹੈ, ਦੰਦ ਨਿਕਲ ਗਏ।
ਕੋਈ ਨਹੀਂ, ਫਿਰ ਕੀ ਆ।
ਹਾਂਜੀ, ਅਸੀਂ ਆ ਗਏ ਕਿ ਮੋਹਾਲੀ ਦੇ ਵਿੱਚ। ਇਹ ਆ ਗਏ ਮੋਹਾਲੀ ਦੀਆਂ ਬੱਤੀਆਂ। ਓਏ ਇਹਦੇ ਵਿੱਕੀ ਵਰਗੇ ਦਾ ਅੰਕਿਤ ਬੰਟੀ ਦੇ ਬਾਈ ਦਾ ਦੋਸਤ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਇੱਥੇ ਤੱਕ ਲਾਤਾ। ਹੁਣ ਅਸੀਂ ਰਮਨ ਆ ਰਿਹਾ ਉਧਰੋਂ ਤੇ ਲੇਟ ਹੋ ਗਏ ਜ਼ਿਆਦਾ ਸੀ। ਸਿਚੁਏਸ਼ਨ ਇਹ ਆ, ਮੈਨੂੰ ਐ ਲੱਗਦਾ ਕਿ ਰਮਨ ਨਾ ਉੱਥੋਂ ਆਪਦੇ ਹੋਟਲ ਚੋਂ ਤੁਰ ਪਿਆ ਸੀਗਾ, ਠੀਕ ਹੈ। ਉਹ ਆ ਹੁਣ ਲੋਕੇਸ਼ਨ ਮੈਨੂੰ ਲੱਗਦਾ ਲਾਉਣੀ ਭੁੱਲ ਗਿਆ ਆਪਦੇ ਹੋਟਲ ਦੀ, ਠੀਕ ਹੈ ਨਾ। ਉਹਨੂੰ ਐ ਨਹੀਂ ਪਤਾ ਹੋਣਾ ਸੀ ਪਹੁੰਚਾਂਗੇ ਕਿਵੇਂ। ਬੇਇੱਜ਼ਤੀ ਮਾਰਦਾ ਉਹਦਾ ਨਾਂ ਉਹਦਾ ਕੱਚੇ ਚ ਫਿਰ। ਤੂੰ ਤਾਂ ਸਾਲਾ ਪਿਓਰ ਚੰਡੀਗੜ੍ਹ ਵਾਲਾ ਲੱਗੀ ਜਾਂਦਾ ਅੱਜ।
Mm-hmm.
ਇੱਕ ਆਹ ਮੈਨੂੰ ਆਹ ਤਾਂ ਜਮੀ ਪਿਓਰ ਚੰਡੀਗੜ੍ਹ ਵਾਲਾ ਲੱਗੀ ਜਾਂਦਾ, ਦੇਖੀ।
Oh my God.
ਆਹ ਦੇਖ ਲਓ ਲੈ, ਪਿਓਰ ਚੰਡੀਗੜ੍ਹ ਵਾਲਾ ਲਫਾਫਾ ਚੱਕੀ ਫਿਰਦਾ।
Wow.
ਉਹ ਫੜਤਾ ਗਾ ਉਹੀ।
ਅਬੇ ਸਾਲੇ।
ਮੀਡੀਆ ਤੇ ਸਾਲਾ ਮੀਡੀਆ ਤੇ ਉਹ ਕਰਦਾ।
ਆ ਗਏ ਮੇਰੇ ਸਾਥੀ ਆ ਗਏ।
ਆ ਗਿਆ ਬਈ, ਵੱਧ ਆ ਗਿਆ ਵੇ।
ਉਹ ਮਾਰੇਗਾ ਕਿੱਧਰ ਗਿਆ?
ਹੌਲੀ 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 ਹੌਲੀ, ਆਰਾਮ ਨਾਲ ਆਰਾਮ ਨਾਲ।
Hey, how are you?
ਉਹ ਕਿਵੇਂ ਬਾਈ, ਉਹ ਕਿਵੇਂ ਭਾਜੀ, ਕੀ ਹਾਲ ਆ ਭਾਜੀ?
ਆਈ ਗਏ ਭੈਣ। ਉਹ ਭਾਜੀ ਕਿੱਦਾਂ?
ਮਾੜੀਆਂ ਫੀਲਿੰਗਾਂ, ਮਾੜੀਆਂ ਫੀਲਿੰਗਾਂ, ਮਾੜੀਆਂ। ਪਾਇਆ ਸਾਲਾ ਤੂੰ ਬਹੁਤ ਬੇਇੱਜ਼ਤੀ ਕਰਾਈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੇਰਾ ਮੂੰਹ ਦਿਖਾਈ ਆਪਦਾ ਪਹਿਲਾਂ। ਹਾਂ, ਅਸੀਂ ਲੈ ਰਹੇ ਹਾਂ ਬਈ ਆਰਡਰ, ਸਾਡਾ ਆਰਡਰ ਰੈਡੀ ਹੋ ਜਾਂਦਾ। ਆਹ ਮਾਹੌਲ ਵਧੀਆ ਚੰਡੀਗੜ੍ਹ ਦਾ ਦੇਖੋ। ਹਾਂ, ਕਿਆ ਬਾਤ ਆ, ਸਾਰਾ ਕੁਝ ਵਧੀਆ ਬਣ ਰਿਹਾ। ਉਹ ਅਫਗਾਨੀ ਚਾਪ ਕਰਾਈ ਸੀ ਯਾਰ ਉਹ।
ਸਾਲਾ ਉਹਦੇ ਲਾਣ ਲੱਗੇ ਪੈਸੇ ਦੇਖੇ ਤਾਂ ਉੱਥੇ ਸੋਚੇ ਨੇ ਉਹਦੇ ਲਾਣ ਲੱਗੇ ਪੈਸੇ ਦੇਖੇ ਤਾਂ ਉੱਥੇ ਤਾਂ ਦੇਖਿਆ ਨੇ ਇਹਨੇ।
ਸਾਡਾ ਨਾ ਸਮਾਨ
ਇਹਦਾ ਹੀ ਆ ਫਿਰ ਸਾਡਾ ਬੰਦਾ ਬਾਈ ਦਾ ਹੁਣ ਲੱਗੂਗਾ ਪੂਰਾ ਬਿੱਲ ਬਾਈ, ਧੂੜ ਵੱਟ ਦਾਂਗੇ।
ਜਦੋਂ ਉੱਥੇ ਐਵੇਂ ਐਵੇਂ ਕਰਾਉਂਦਾ ਸੀ, ਐਵੇਂ ਐਵੇਂ।
ਹੁਣ ਮੈਂ ਪੀਊਂਗਾ ਕੋਕ।
ਇੱਧਰ ਫੜਾ, ਇੱਧਰ ਫੜਾ, ਇੱਧਰ ਫੜਾ, ਓਏ ਇੱਧਰ ਫੜਾ ਦੇ।
ਬਾਈ ਦੇ ਮੂੰਹ ਤੇ ਬਸ ਪਾਣ ਲਾ ਰਕੇ ਸੀ।
ਓਏ ਰਮਨ, ਓਏ
ਟੇਸਟ ਟੇਸਟ ਦਾ ਪੰਜ ਪਾਣ ਖਾ ਗਿਆ ਮੈਂ। ਮਾਨਸਾ ਮਿਲਦਾ 20 ਰੁਪਈਆਂ ਦਾ, ਇੱਥੇ ਮਿਲੇ ਮੈਨੂੰ ਫ੍ਰੀ ਦੇ। ਮੈਂ ਕਿਹਾ ਆਰਡਰ ਛੇਤੀ ਰੈਡੀ ਹੋ ਜੇ ਯਾਰ।
ਬਾਈ ਆ ਉਧਰ ਮਾੜਾ ਛੇਤੀ ਕਰੀ ਯਾਰ।
ਮੈਂ ਪੀਨਟ ਕਿਹਨੇ ਕਰਾਇਆ ਓਏ?
ਆਪਾਂ ਨਹੀਂ ਕਰਾਇਆ ਹੈਗਾ।
ਇੱਕਦਮ ਨਾ ਸਾਡੇ ਬਲੌਗਰ ਸਾਹਿਬ ਦੇ ਕੀ ਹੋਇਆ ਵੀਰੇ, ਇਹਨੇ ਅਸੀਂ ਥੋੜਾ ਖਾਣਾ ਜਿਹਾ ਪੈਕ ਕਰਾਈ ਜਾਂਦੇ ਸੀ, ਉੱਥੇ ਪਾਨ ਜਿਹਾ ਲੈ ਲਿਆ ਇਹਨੇ ਮਾਊਥ ਫਰੈਸ਼ਨਰ ਵਾਲਾ, ਪਤਾ ਨਹੀਂ ਕੀ ਹੋ ਗਿਆ ਇਹਨੂੰ ਵਿਚਾਰੇ ਦਰਦ ਪਹਿਲੀ ਵਾਰੀ ਹੋਇਆ, ਨਾਲੇ ਫੱਕਰ ਬੰਦਾ ਜਾਵਾ ਬਿਲਕੁਲ ਇਹ। ਬੋਲੇ ਠੀਕ ਆ, ਆਉਂਦਾ ਆਉਂਦਾ ਮੈਡੀਸਿਨ ਲੈ ਕੇ ਆਉਂਦਾ।
ਹੂੰ ਹੂੰ
ਇੱਕ ਬੰਦਾ ਸਾਡੇ 'ਚ ਨਾ ਉਹਨੇ ਮੈਡੀਕਲ ਲਾਈਨ 'ਚ ਕੰਮ ਕੀ ਕਰ ਲਿਆ, ਪਤੰਦਰ ਨੂੰ ਐਨਐਸ ਪਾਸ ਐਨਐਸ ਪਾਸ ਹੀ ਕਰਦਾ ਰਹਿੰਦਾ, ਬਈ ਆਹ ਲੈ ਲਓ, ਬਈ ਆਹ ਲੈ ਲਓ। ਮੈਡੀਕਲ ਤੋਂ ਲੈਣ ਗਿਆ ਮੈਡੀਸਿਨ ਬਾਈ ਲਈ, ਉਹ ਆਉਂਦੇ ਆ ਬਸ ਥੋੜੇ ਟਾਈਮ 'ਚ।
ਪਹਿਲੀ ਵਾਰੀ ਤੇਰੇ ਦਰਦ ਹੋਇਆ ਨਾ ਯਾਰ ਢਿੱਡ 'ਚ।
ਹਾਂਜੀ ਬਾਈ ਜੀ, ਆਪਾਂ ਖਾ ਪੀ ਲਿਆ ਸਾਰਾ ਕੁਝ ਤੇ ਹੁਣ ਅਸੀਂ ਚੱਲੇ ਆਂਗੇ ਚੰਡੀਗੜ੍ਹ ਸ਼ਹਿਰ ਦੇ ਅੰਦਰ ਤੇ ਥੋੜਾ ਘੁੰਮਣ ਫਿਰਨ ਜਾਂਦੇ ਆ। ਟਾਈਮ ਹੋ ਗਿਆ ਰਾਤ ਦੇ, ਕੀ ਟਾਈਮ ਹੋ ਗਿਆ?
12:25, 12:30 ਵਜੇ।
ਫੋਕਸ ਤਾਂ ਕਰ ਲੈਂਦੇ ਪਤੰਦਰਾ। 12:25 ਹੋ ਗਏ ਨੇ। ਠੀਕ ਹੈ ਜੀ। ਸਾਡਾ ਵਿੱਕੀ ਕਹਿੰਦਾ ਮੈਂ ਬਿਮਾਰ ਆ, ਇਹ ਕਹਿੰਦਾ ਮੈਂ ਜਾਂਦਾ ਨਹੀਂਗਾ, ਪਰ ਆਪਾਂ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਕਿਸੇ ਚੀਜ਼ ਦਾ। ਹੁਣ ਅਸੀਂ ਆਪ ਚੱਲਦੇ ਆ ਬਾਹਰ।
ਚਲੋ।
ਤਰ੍ਹਾਂ ਗੈਂਗਸਟਰ ਸੀ, you know what I mean, ਤੈਨੂੰ ਪਤਾ ਹੀ ਹੈ।
ਸਮਾਨ ਦਾ ਕਿੱਟ ਤੱਕ ਆਪਣੀ ਕਿੱਟ। ਅੱਜ ਦਾ ਬਲੌਗ ਤੁਹਾਨੂੰ ਚੰਡੀਗੜ੍ਹ ਦੀ ਰਾਤ ਦਿਖਾਵਾਂਗੇ ਮੈਂ। ਠੀਕ ਹੈ ਜੀ। ਆਜੋ ਮੁੰਡਿਓ, ਕਿੱਟ ਚੱਕ ਲਾ। ਅੱਗੇ ਤਾਂ ਕਿੱਟ ਚੱਕ ਲਾ ਭਰਾ।
ਵਿੱਕੀ ਮੰਨ ਗਿਆ ਭਰਾ ਬਣੇ।
ਵਿੱਕੀ ਆ ਜਾ।
ਉਹ ਮੈਂ ਨਹੀਂ ਜਾਣਾ ਤੂੰ। ਉਹ ਯਾਰ ਕਿਉਂ
ਖੱਚ ਬੰਦਾ।
ਇਹਦਾ ਬਲਾਊਜ਼ ਪਾਉਣੀ ਪਾਉਣੀ ਆ।
ਇਹ ਬੰਦੇ ਨੂੰ ਬੁਲਾਉਣਾ ਨਹੀਂ ਅੱਜ ਤੋਂ ਬਾਅਦ, ਇਹ ਬੰਦੇ ਨਾਲ ਕਾਂਟਾ ਹੈਗਾ, ਕਾਂਟਾ। ਭੈਣ ਚੋ ਖੱਚ ਬੰਦਾ ਹਾਲਾ, ਅੱਖ ਹੀ ਨਹੀਂ ਲੱਗਦਾ ਹੈਗਾ।
ਕੀ ਆਇਆ ਬਾਈ ਯਾਰ,
ਜਿਹੜਾ ਬੰਦਾ ਅੱਖ ਹੀ ਨਹੀਂ ਲੱਗਦਾ ਨਾ, ਉਹ ਬੰਦਾ ਬੰਦਾ ਹੈ ਹੀ ਨਹੀਂ ਕੋਈ। ਓਏ ਆ ਜਾ, ਹਜੇ ਵੀ ਤੈਨੂੰ ਕਹੀ ਜੰਨੇ ਆ।
ਕੀ ਨਹੀਂ ਚੱਲਿਆ ਜਾਂਦਾ ਇਹ ਤੋਂ?
ਕੀ ਨਹੀਂ ਚੱਲਿਆ ਜਾ ਰਿਹਾ ਤੂੰ ਦੱਸ?
ਕੀ ਤੰਗੀ ਤੂੰ ਮੁੜ ਕੀ ਕਹਿੰਦਾ ਹੈ?
ਜਬਰ ਯਾਰ।
ਨਹੀਂ ਜਾਂਦਾ ਇਹ, ਨਹੀਂ ਜਾਂਦਾ ਬਈ। ਆਪਾਂ ਚੱਲਦੇ ਆ, ਕੋਈ ਗੱਲ ਨਹੀਂ। ਚਾਬੀ ਚੱਕ ਲੈ ਰਮਣੇ।
ਹੈ ਓਏ ਬ్రో,
ਚਾਬੀ। ਹਾਂ, ਲਿਫਟ ਰੋਕ ਕੇ ਰੱਖ।
ਆਪਾਂ ਜਾ ਰਹੇ ਹਾਂ ਵੈਸੇ। ਚਲ ਮੈਂ ਕਾਫੀ ਰੱਖਿਆ।
ਆਜੋ, ਅਸੀਂ ਹੁਣ ਚੱਲੇ ਆ ਜੀ ਬਾਹਰ, ਘੁੰਮ ਫਿਰ ਲਈਏ ਗਰਾਊਂਡ ਫਲੋਰ ਦਾ। ਓਏ
ਚਾਬੀ ਚੱਕ ਲਈ।
ਗੱਡੀ ਚਾਬੀ ਕਿਹਦੇ ਕੋਲ? ਗੱਡੀ ਚਾਬੀ ਕਿਹਦੇ ਕੋਲ ਹੈ?
ਮੇਰੇ ਕੋਲ, ਮੇਰੇ ਕੋਲ, ਮੇਰੇ ਕੋਲ। ਅੱਜ ਹੈਗਾ ਗਾ ਸ਼ਨੀਵਾਰ, ਵੀਕਐਂਡ ਕਰਕੇ ਸਾਰਾ ਚੰਡੀਗੜ੍ਹ ਖੁੱਲਾ ਹੁੰਦਾ। ਥੋੜਾ ਜਿਹਾ ਅਸੀਂ ਦੇਖ ਆਈਏ ਮਾੜਾ ਮਾਹੌਲ ਕਿੱਦਾਂ ਦਾ ਇੱਦਾਂ ਦਾ। ਅਸਲ ਪਤਾ ਕੀ ਗੱਲ ਹੈ, ਕੁਛ ਨਹੀਂ ਹੈ।
ਬਾਕੀ ਸਮਾਨ ਚੱਲ ਸਾਡੇ ਕੋਲ ਸਭ ਹੋਇਆ।
ਵਿੱਕੀ ਨੂੰ ਪਤਾ ਕੀ ਹੈ, ਛੇਤੀ ਸੌਣ ਦੀ ਆਦਤ ਆ ਉਹਨੂੰ।
ਇਹ ਗੱਲ ਆ।
ਜੇ ਘਰੇ ਹੁੰਦਾ ਤਾਂ ਜਵਾਕ ਨੂੰ ਸੌਣ ਨਹੀਂ ਦਿੰਦਾ, ਤਾਂ ਬਾਹਰ ਆ ਕੇ ਸੌਣ ਨੀਂਦ ਉਹਨੂੰ ਵਧੀਆ ਹੁੰਦੀ ਆ।
ਪੁਆਇੰਟ। ਉਹਨੂੰ ਛੇਤੀ ਸੌਣ ਦੀ ਆਦਤ ਆ, ਚੰਗੀ ਚੀਜ਼ ਆ। ਸਾਡੇ ਵਾਂਗੂ, ਚਲੋ ਮੈਂ ਤਾਂ ਨਹੀਂ ਕਹਿੰਦਾ ਵੀ ਸਾਡੇ ਵਰਗਾ ਬਣੇ, ਹਨਾ। ਛੇਤੀ ਸੌਣ ਦੀ ਆਦਤ ਆ ਉਹਨੂੰ, ਤਾਂ ਕਰਕੇ। ਓਕੇ ਜੀ, ਤੇ ਆਪਾਂ ਚੱਲੇ ਆ ਬਈ ਜੀ ਬਾਹਰ।
ਕੀ ਪੜਾਈ ਆ
ਅਸੀਂ ਹੁਣ ਚੱਲੇ ਆ ਜੀ ਚੰਡੀਗੜ੍ਹ। ਮੋਬਾਈਲ ਚੱਕ ਲਿਆ ਉਹਦੇ ਓਏ। ਆਪਾਂ ਲੋਕੇਸ਼ਨ ਵਿੱਕੀ ਨੇ ਆਪਾਂ ਸੈਂਡ ਕਰਤੀ ਆ,
ਯਾਰ? 30% ਆ ਮੇਰੇ ਵਾਲਾ ਯਾਰ।
ਕੋਈ ਚੱਕਰ ਨਹੀਂ।
ਬੋਲੀ ਓਏ।
ਖੜਦਾ ਖੜਦਾ।
ਨਾ ਜਾਵਾਂ ਨਹੀਂ।
ਇਹ ਨਾ ਗੱਡੀ ਦੀ ਪ੍ਰੋਬਲਮ ਹੈਗੀ ਆ ਇੱਕ ਬਾਈ, ਪਤਾ ਨਹੀਂ ਕੀ ਚੱਕਰ ਆ, ਇਹਦੀ ਇੱਕ ਲਾਈਟ ਚੱਲਣੋਂ ਹਟ ਜਾਂਦੀ ਆ। ਇਹਦੀ ਲਾਈਟ ਤੇ ਟੱਚ ਮਾਰ, ਲਾਈਟ ਤੇ ਧੱਕ ਦੇ ਮਾੜੀ ਜੀ। ਹਾਂ ਓਏ, ਲਾਈਟ ਤੇ, ਲਾਈਟ ਤੇ ਯਾਰ ਆ ਮਾਰ।
ਦੂਰ ਖੜ ਜਾ ਬੜਾ।
ਸਿਰ ਤੇ ਨਾ ਵੱਜੇ, ਹੌਲੀ ਸਿਰ ਤੇ ਵੱਜਦਾ ਕਈ ਵਾਰੀ।
ਗੱਡੀ ਬੰਦ ਕਰੀ, ਗੱਡੀ
ਹੈਂ,
ਗੱਡੀ ਬੰਦ ਕਰ ਦੇ, ਲਾਈਟ ਚੱਲੀ ਰੱਖੀ, ਗੱਡੀ ਬੰਦ ਕਰ ਦੇ।
ਤਾਰ ਹੈਗੀ ਹੈ ਕੋਈ ਤਾਰ? ਉਹ ਕੰਜਰ ਦਾ ਬਾਹਰ ਹੀ ਨਹੀਂ ਆਇਆ ਓਏ, ਵੀ ਮੈਂ ਕਹਿੰਦਾ ਮੁਰ ਰਿਹਾ ਬਾਈ।
ਚੁੱਕੋ ਬਾਈ ਜੀ, ਇਹਦਾ ਪਲੱਗ ਹਿਲਦਾ। ਸਾਡੇ ਯਾਰ ਤਾਂ ਇੰਨੇ ਤਕੜੇ ਨੇ ਨਾ, ਇੰਨੇ ਤਕੜੇ ਨੇ, ਮੈਂ ਤੁਹਾਨੂੰ ਕੀ ਦੱਸਾਂ। ਦੇਖੋ ਆ, ਦੇਖੋ ਲੰਕੀ ਤੈਨੂੰ ਭੇਜਿਆ ਕਿਸੇ ਕੋਲ, ਕਹਿੰਦੇ ਨੇ ਜੱਫੀਆਂ ਪਾਈ ਜਾਂਦਾ ਉਹਦੇ ਨਾਲ, ਉਹਦੇ ਨਾਲ ਜੱਫੀਆਂ ਪਾਈ ਜਾਂਦਾ।
ਉਹ ਭਰਾ ਜਾਣਦਾ ਤਾਂ ਨਹੀਂ ਕਿਤੇ, ਮੈਂ ਕਰੀ ਜਾਂਦਾ ਗੱਡੀ 'ਚ ਬੈਠਾ।
ਨਾ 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 ਨਾ, ਕੀ ਹਾਲ ਬਾਈ?
ਮੈਨੂੰ ਇੱਕ ਟਾਰਚ ਚ
ਓ ਬਾਹਰ ਆਇਆ ਦਵਿੰਦਰ, ਬਾਹਰ ਆਇਆ।
ਇਹ ਬਲੌਗ ਬਣਾ ਰਹੇ ਆ ਭਰਾ।
ਓ ਬਾਹਰ ਆਇਆ, ਬਾਹਰ ਆਇਆ, ਬਾਹਰ ਆਇਆ।
ਇੱਕ ਟਾਰਚ ਜਗਾ ਰੱਖੀ ਆ ਮੈਨੂੰ, ਐ ਨਹੀਂ ਮੈਂ ਪਤਾ ਨਹੀਂ ਕਿ ਬਈ ਕਿਹੜਾ।
ਓਏ ਬਾਹਰ ਆਇਆ, ਬਾਹਰ ਆਇਆ, ਬਾਹਰ ਆਇਆ, ਬਾਹਰ ਤਾਂ ਆਇਆ, ਬਾਹਰ ਆਇਆ, ਬਾਹਰ ਤਾਂ ਆਇਆ, ਬਾਹਰ ਆਇਆ।
ਹੋਰ ਬਾਈ ਆ ਗਈ। ਚੱਲ 1:30 ਵਜੇ ਦਾ ਟਾਈਮ ਹੋਇਆ ਪਿਆ। ਰਮਣ ਹਰੇ ਕਹਿੰਦੇ ਬਾਈ ਕਲੱਬ 'ਚ ਵੜ ਲਾ ਸਾਨੂੰ। ਪਤੰਦਰ ਕਹਿੰਦਾ ਕਲੱਬ 'ਚ ਵੜ ਲਓ। ਮਾਹੌਲ ਬਈ ਠੀਕ ਆ, ਬਸ 10 ਕਲ ਇੰਜੋਏ ਕਰਨ ਆਇਆ ਅਸੀਂ, ਦੇਖਣ ਆਇਆ ਵੀ ਚੰਡੀਗੜ੍ਹ ਦਾ ਮਾਹੌਲ ਕਿੱਦਾਂ ਗਾ। ਬਈ 1:30 ਵਜੇ ਦਾ ਟਾਈਮ ਆ, ਦੇਖ ਲਓ ਕੀ ਚਹਿਲ ਪਹਿਲ ਹੈਗੀ ਆ, ਪੂਰਾ ਰੰਗਾ ਮੰਚ ਹੈਗਾ। ਪਰ ਜਿਵੇਂ ਕਹਦੀ ਹੈ ਨਾ, ਜਿਵੇਂ ਕਹੇ ਚੰਡੀਗੜ੍ਹ ਚੰਡੀਗੜ੍ਹ ਹੀ, ਉਹ ਗੱਲ ਹੈ। ਮੈਂ ਜਿੰਨੇ ਵਾਰ ਵੀ ਆਇਆਗਾ, ਮੈਂ ਨਾ ਜ਼ਿਆਦਾਤਰ ਇੱਥੇ ਪਤਾ ਕੀ ਕਰਦੇ ਲੋਕ, ਸਾਰੇ ਕੰਮ ਕਾਰ ਵਾਲੇ ਨੇ ਹਨਾ, ਕੰਮ ਕਾਰ ਕਰਕੇ ਸਾਰੇ ਆਪਦਾ ਰਾਤ ਨੂੰ ਇੰਜੋਏ ਕਰਦੇ ਆ ਇੱਥੇ। ਇਹ ਬਹੁਤ ਚੰਗੀ ਗੱਲ ਹੈ ਯਾਰ, ਆਪਦੀ ਲਾਈਫ ਨੂੰ ਇੰਜੋਏ ਕਰਨਾ। ਸਾਰੇ ਇੱਥੇ ਤੁਰੇ ਫਿਰਦੇ ਰਹਿੰਦੇ ਆ, ਬਹੁਤ ਦੇਖ ਕਿੱਦਾਂ ਇੰਜੋਏ ਕਰਦੇ ਆ। ਪੱਬ ਖੁੱਲੇ ਨੇ, ਬਾਈ ਹਰੇ ਖੜੇ ਆ। ਹਾਂ ਰਮਣੇ ਕੀ ਬਣਿਆ? ਇਹ ਲੱਗਦਾ ਕਰਾਊਗਾ ਐਂਟਰੀ ਕਲੱਬ 'ਚ। ਇੱਕ ਦੂਜੀ ਗੱਲ ਹੈ, ਪਤਾ ਕਿਉਂ ਮੈਂ ਕਿਉਂ ਨਹੀਂ ਜਾਂਦਾ? ਚੱਪਲਾਂ, ਮੈਂ ਚੱਪਲਾਂ ਪਾ ਕੇ ਆ ਗਿਆ। ਕੀ ਬਣਿਆ?
ਅੰਕਿਤ ਨੂੰ ਲੈ ਗਿਆ ਅੰਦਰ।
ਲੈ ਗਏ ਅੰਕਿਤ ਨੂੰ?
ਉਹ ਖੜ ਜਾ ਯਾਰ, ਉਹਨੂੰ ਬੁਲਾ ਕੇ ਓਏ ਤੂੰ ਬੱਖੀ ਵਾਈ ਦੁਖੀ ਹੋਣ ਲੱਗ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਤੇ ਮਾਰਨਿੰਗ ਹੋ ਗਈ ਆ।
ਸਾਡੇ ਮੈਨੂੰ ਪਤਾ ਪਰ
ਅਸੀਂ ਪੈ ਗਏ ਸੀਗੇ ਰਾਤ ਹੀ ਜ਼ਿਆਦਾ ਜਲਦੀ।
ਪਰ ਸੁਣਤਾ ਸੁਣਤਾ ਲੈ, ਮੈਂ ਖੁਦ ਨਹੀਂ ਹਾਲਾਤ ਵਿੱਚ ਆਉਂਦਾ।
ਐਂਡ ਆਹ ਦੇਖ ਲਓ, ਵਿੱਕੀ ਨਹਾਈ ਜਾਂਦਾ ਗਾ। ਬਾਅਦ ਚ ਫਿਰ ਅਸੀਂ ਰੋਟੀ ਪਾਣੀ ਤਾਂ ਦੇਖਦੇ ਆ। ਮੈਨੂੰ ਫਿਲਹਾਲ ਨੀਂਦ ਬਹੁਤ ਆਈ ਜਾਂਦੀ ਆ। ਐ ਯਾਰੀਆਂ ਪਰਖੀਆਂ ਜਾਂਦੀਆਂ ਜਾ। ਉੱਠ ਕੇ ਮੁੜਾ ਅਸੀਂ ਚੱਲੇ ਆ ਜੀ ਬੱਫੇ ਮਾਰਨ, ਵੱਡੇ ਵੱਡੇ ਗੱਫੇ।
ਆ ਦੇਖੀ, ਆ ਦੇਖੀ।
ਓਏ ਹੁਣ ਵਿਊ ਦਿਖਾਉਂਦੇ ਆ ਬਾਈ ਚੰਡੀਗੜ੍ਹ ਦਾ, ਜਿੱਥੇ ਸਟੇ ਕਰੀ ਸੀ। ਐ
ਓਏ ਸੁਣਤਾ ਹੈ, ਦੇਖੀ ਵਿੱਕੀ ਤੇਰੀ ਪਾਇਪ ਹੁਣ ਕੀ ਗਈ, ਦੇਖ ਲੈ।
ਹੁਣ ਚੱਲਦੇ ਆ ਰੋਟੀ ਪਾਣੀ ਛਕਣ, ਹਨਾ ਜੀ। ਤੇ ਇੱਥੇ ਲਾਏ ਹੋਏ ਇਹਨਾਂ ਨੇ ਪਰੌਂਠੇ, ਸਾਨੂੰ ਫ੍ਰੀ ਕਰਿਆ ਹੋਇਆ ਕਿ ਤੁਸੀਂ ਸਾਡੇ ਚੀਫ ਗੈਸਟ ਹੋਗੇ, ਤੁਹਾਨੂੰ ਰੋਟੀ ਪਾਣੀ ਫ੍ਰੀ ਆ ਇੱਥੇ ਕਹਿੰਦੇ।
ਅਰੇ ਚੈਨਲ ਨਾਲ ਸਬਸਕ੍ਰਾਈਬ ਕਰੋ, ਇਹਦਾ ਫੋਲੋ ਕਰਿਓ।
ਹੁਣ ਅਸੀਂ ਰੋਟੀ ਪਾਣੀ ਖਾਣ ਜਾਵਾਂਗੇ। ਚੱਲ ਰਮਣੇ।
चल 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 चल। गाड़ी स्टार्ट कर। चल चप्पल छूट गया। हम फर्स्ट, हम फर्स्ट, स्टार्ट, हम फर्स्ट।
ਸਾਲਿਓ ਕੀ ਕਰੀ ਜਾਂਦੇ ਓਏ? ਗੇਟ ਖੋਲ, ਗੇਟ ਖੋਲ। ਸਾਡੇ ਯੋਧਿਆਂ ਦੀ ਤਿਆਰੀਆਂ ਹੋਈ ਜਾਂਦੀਆਂ ਬਈ। ਬੱਫੇ ਨੂੰ ਦੇਖ ਕਿੱਧਰ ਹੀ ਪਰਨੇ ਬੰਨੇ ਜਾ ਰਹੇ ਨੇ, ਹੈ ਜੀ, ਕਿੱਧਰ ਪ੍ਰੈਸਾਂ ਹੋਈਆਂ ਜਾ ਰਹੀਆਂ ਨੇ। ਅੱਜ ਪੂਰਾ ਇੰਪ੍ਰੈਸ ਕਰ ਦੇਣਾ ਸਾਰਿਆਂ ਨੂੰ ਖਾ ਖਾ ਕੇ।
ਉਹਦਾ ਗੱਲ ਤੇ
ਹੁਣ ਅਸੀਂ ਚੱਲੇ ਆ ਅਨਲਿਮਟਿਡ ਫੂਡ ਖਾਣ। ਆ ਚੱਲੀਆਂ ਸਾਡੀਆਂ ਸੇਣਾ, ਸਾਨੂੰ ਇਹਨਾਂ ਨੇ ਇਨਵਾਈਟ ਕਰਿਆ ਰੋਟੀ ਤੇ, ਕਹਿੰਦੇ ਰੋਟੀ ਤੇ ਆਓ। ਸਭ ਹੋਆ।